Ramgarh ਦੇ ਵਿੱਚ ਭਾਈਚਾਰਕ ਸਾਂਝ ਦੀ ਇੱਕ ਨਵੀਂ ਮਿਸਾਲ ਸਾਹਮਣੇ ਆਈ ਹੈ। ਖਾਲਸਾ ਨਗਰ ਪਿੰਡ ਦੇ ਵਿੱਚ ਇੱਕ ਅਨਾਥ Sikh ਕੁੜੀ ਦੇ ਵਿਆਹ ਦੇ ਵਿੱਚ Muslim samaj ਦੇ ਲੋਕਾਂ ਨੇ ਮਾਮਾ ਬਣ ਕੇ ਭਾਤ ਭਰਨ ਦੀ ਰਸਮ ਅਦਾ ਕੀਤੀ ਹੈ। anjuman siksha samiti ਦੇ ਪ੍ਰਧਾਨ ਨਸਰੂ ਖਾਨ ਅਤੇ ਹੋਰਨਾਂ ਮੈਂਬਰਾਂ ਨੇ ਜਸਵਿੰਦਰ ਕੌਰ ਦੇ ਵਿਆਹ ਦੇ ਵਿੱਚ ਸਿੱਖ ਰੀਤੀ ਰਿਵਾਜ ਦੇ ਮੁਤਾਬਿਕ ਭਾਤ ਭਰਿਆ। ਉਹਨਾਂ ਨੇ ਇਸ ਮੌਕੇ ਦੇ ਉੱਪਰ ਚੌਵੀ ਹਜ਼ਾਰ ਰੁਪਏ ਨਕਦ ਦੇ ਨਾਲ-ਨਾਲ ਪਰਿਵਾਰ ਦੇ ਸਾਰੇ ਹੀ ਮੈਂਬਰਾਂ ਨੂੰ ਕੱਪੜੇ ਵੀ ਭੇਂਟ ਕੀਤੇ ਤੇ ਹੋਰ ਜਿਹੜੀਆਂ ਜ਼ਿੰਮੇਵਾਰੀਆਂ ਸੀ, ਜਿਹੜੇ ਫਰਜ਼ ਸੀ, ਉਹ ਵੀ ਅੱਗੇ ਹੋ ਕੇ ਖੁਦ ਨਿਭਾਏ। ਦੱਸਦੀ ਹੈ ਕਿ ਜਸਵਿੰਦਰ ਕੌਰ ਦੇ ਪਿਤਾ ਇਕਬਾਲ ਸਿੰਘ ਦੀ ਇੱਕ ਝਗੜੇ ਦੇ ਵਿੱਚ ਮੌਤ ਹੋ ਗਈ ਸੀ। ਉਹਨਾਂ ਦੀ ਮਾਂ ਮੀਤੋ ਕੌਰ ਦੀ ਡੇਢ ਸਾਲ ਪਹਿਲਾਂ ਨਰੇਗਾ ਦੇ ਵਿੱਚ ਕੰਮ ਕਰਦੇ ਸਮੇਂ ਮੌਤ ਹੋਈ ਸੀ ਤੇ ਹੁਣ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਉਹਨਾਂ ਦੇ ਬਜ਼ੁਰਗ ਦਾਦਾ ਸਰਦਾਰ ਫੁਕਨ ਸਿੰਘ ਦੇ ਉੱਪਰ ਹੈ। ਜਸਵਿੰਦਰ ਦਾ ਵਿਆਹ ਨਸਵਾਰੀ ਦੇ ਕੁਲਦੀਪ ਸਿੰਘ ਦੇ ਨਾਲ ਤੈਅ ਹੋਇਆ ਹੈ। ਵਿਆਹ ਦੀਆਂ ਰਸਮਾਂ ਸੋਮਵਾਰ ਨੂੰ ਦੁਪਹਿਰ ਤੋਂ ਬਾਅਦ ਸ਼ੁਰੂ ਹੋਈਆਂ। ਇਸ ਮੌਕੇ ਦੇ ਉੱਪਰ ਸਰਪੰਚ ਕੱਲੂ ਖਾਨ, ਡਾਕਟਰ ਇਸਲਾਮ, ਸਰਦਾਰ ਅਮਰਜੀਤ ਸਿੰਘ, ਅਮੀਨ ਖਾਨ, ਸੁਮਰਾ ਖਾਨ, ਦਲਮੌੜ ਖਾਨ ਅਤੇ ਆਸ਼ੂ ਖਾਨ ਸਮੇਤ ਕਈ ਇਸ ਮੌਕੇ ਦੇ ਉੱਪਰ ਸਨਮਾਨਿਤ ਜੋ ਮੈਂਬਰ ਸਾਹਿਬਾਨ ਸੀ ਇਸ ਕਮੇਟੀ ਦੇ, ਉਹ ਵੀ ਪਹੁੰਚੇ। anjuman siksha samiti ਗਰੀਬ ਧੀਆਂ ਦੇ ਵਿਆਹ ਦੇ ਵਿੱਚ ਸਹਾਇਤਾ ਕਰਨ ਦਾ ਕੰਮ ਕਰਦੀ ਹੈ ਤੇ ਸਮਿਤੀ ਨੂੰ ਜਦੋਂ ਜਸਵਿੰਦਰ ਦੀ ਸਥਿਤੀ ਦਾ ਪਤਾ ਚੱਲਿਆ ਤਾਂ ਉਹਨਾਂ ਨੇ ਤੁਰੰਤ ਮਦਦ ਦਾ ਫੈਸਲਾ ਕੀਤਾ ਅਤੇ ਸਾਰੀ ਹੀ ਟੀਮ ਦੇ ਨਾਲ ਫੌਰਨ ਉਹ ਇਸ ਮੌਕੇ ਦੇ ਉੱਪਰ ਪਹੁੰਚ ਜਾਂਦੇ ਨੇ ਤੇ ਉਹਨਾਂ ਸਾਰਿਆਂ ਨੇ ਖੁਦ ਅੱਗੇ ਆ ਕੇ ਇਸ ਅਨਾਥ Sikh ਕੁੜੀ ਦਾ ਮਾਮਾ ਬਣ ਕੇ ਭਾਤ ਭਰਨ ਦਾ ਫੈਸਲਾ ਕੀਤਾ ਤੇ ਸਿੱਖ ਰੀਤੀ ਰਿਵਾਜ ਦੇ ਨਾਲ ਸਾਰੀਆਂ ਰਸਮਾਂ ਨੂੰ ਅਦਾ ਵੀ ਕੀਤਾ। ਬਾਕੀ ਇਸ ਮੌਕੇ ਦੇ ਉੱਪਰ Muslim samaj ਦੇ ਵੱਲੋਂ ਦਿਖਾਏ ਗਏ ਇਸ ਭਾਈਚਾਰਕ ਸਾਂਝ ਦੀ ਮਿਸਾਲ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।